ਪੰਜਾਬ ਦੇ ਸਰਕਾਰੀ ਸਕੂਲ ਦੇ ਟੀਚਰ ਹੁਣ ਕਰਿਆ ਕਰਨਗੇ ਬੱਚਿਆਂ ਦੇ ਮਾਪਿਆਂ ਦਾ bp ਚੈੱਕ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਸਰਕਾਰੀ ਅਧਿਆਪਕ ਜਿਹੜੇ ਨੇ ਉਹ ਬੱਚਿਆਂ ਦੇ ਮਾਪਿਆਂ ਦਾ bp ਚੈੱਕ ਕਰਿਆ ਕਰਨਗੇ। ਜੀ ਹਾਂ, ਇਹ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਚਿੱਠੀ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਖੂਬ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ। ਸਭ ਤੋਂ ਪਹਿਲਾਂ ਉੱਪਰ ਜੇ ਪੜ੍ਹ ਲਈਏ, ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ludhiana, ਤੇ ਜਿਹਦੇ ਵਿੱਚ ਇਹ ਤੁਸੀਂ ਦੇਖੋਗੇ ਸਭ ਤੋਂ ਪਹਿਲਾਂ ਲਿਖਿਆ ਗਿਆ ਹੈ, ਵਿਸ਼ਾ PTM ਵਿੱਚ ਮਿਸ਼ਨ ਸਵਸਥ ਕਵਚ ਅਧੀਨ ਲੋਕਾਂ ਨੂੰ ਜਾਗਰੂਕ ਕਰਨ ਸੰਬੰਧੀ। ਉਸ ਦੇ ਨਾਲ ਹੀ ਜਿਨ੍ਹਾਂ ਸਕੂਲਾਂ ਨੇ ਮਿਸ਼ਨ ਸਵਸਥ ਕਵਚ ਅਧੀਨ ਟ੍ਰੇਨਿੰਗ ਲਈ ਹੈ, ਉਹ ਸਕੂਲ ਮਿਤੀ 17 ਅਕਤੂਬਰ 2025 ਨੂੰ PTM ਵਾਲੇ ਦਿਨ ਮਿਸ਼ਨ ਸਵਸਥ ਕਵਚ ਦਾ ਕੈਂਪ ਲਗਾਉਣਗੇ ਅਤੇ ਲੋਕਾਂ ਨੂੰ bp ਸੰਬੰਧੀ ਜਾਣਕਾਰੀ ਦੇਣਗੇ, ਜਿਸ ਸੰਬੰਧੀ ਹੇਠ ਲਿਖਿਆ ਹਦਾਇਤਾਂ ਦਾ ਪਾਲਣਾ ਕਰਨਾ ਹੋਵੇਗਾ। ਜਿਸ 'ਚ ਸਭ ਤੋਂ ਪਹਿਲਾਂ ਲਿਖਿਆ ਗਿਆ ਹੈ, ਇਸ ਪੂਰੀ ਕਹਾਣੀ ਦੀ ਕਾਰਵਾਈ ਦੀ ਅਗਵਾਈ ਆਪ ਦੇ ਸਕੂਲ ਦਾ ਹੈਲਥ ਸੈਂਟਰ ਬੱਚਿਆਂ ਦੀ ਸਹਾਇਤਾ ਨਾਲ ਕਰੇਗਾ, ਜੋ ਕਿ ਇਸ ਦਾ ਨੋਡਲ ਵੀ ਹੋਵੇਗਾ। ਇਸ ਕੈਂਪ ਵਿੱਚ bp ਸੰਬੰਧੀ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਘੱਟ ਤੋਂ ਘੱਟ 10 ਲੋਕਾਂ ਦਾ bp ਨਿਯਮ ਅਨੁਸਾਰ ਤਿੰਨ-ਤਿੰਨ ਵਾਰ ਚੈੱਕ ਕਰਦੇ ਹੋਏ ਇਸ ਸੰਬੰਧੀ ਜਾਣਕਾਰੀ ਇਸ ਪੱਤਰ ਨਾਲ ਨੱਥੀ ਗੂਗਲ ਫਾਰਮ ਦੇ ਵਿੱਚ ਜਮ੍ਹਾਂ ਕੀਤੀ ਜਾਵੇ। ਯਾਨੀ ਕਿ ਤੁਸੀਂ ਇਹ ਸਮਝ ਸਕਦੇ ਹੋ ਆਸਾਨ ਭਾਸ਼ਾ 'ਚ ਕਿ ਜਿਹੜੇ ਵੀ ਮਾਪੇ ਬੱਚਿਆਂ ਦੇ PTM ਵਾਲੇ ਦਿਨ ਉਹ ਸਕੂਲ ਦੇ ਵਿੱਚ ਆਉਣਗੇ, ਤਾਂ ਜਿਹੜੇ ਉੱਥੇ ਦੇ ਅਧਿਆਪਕ ਨੇ ਉਹ ਉੱਥੇ ਉਹਨਾਂ ਦਾ bp ਚੈੱਕ ਕਰਨਗੇ ਤਿੰਨ-ਤਿੰਨ ਵਾਰ, ਤੇ ਆਪ ਦੇ ਸਕੂਲ ਦੇ ਵਿੱਚ ਚੈੱਕ ਕੀਤੇ ਗਏ bp ਸੰਬੰਧੀ ਰਿਪੋਰਟ ਆਪਣੇ ਸਕੂਲ ਰਿਕਾਰਡ ਵਿੱਚ ਰੱਖੀ ਜਾਵੇ। ਇਸ ਸੰਬੰਧੀ ਕੋਈ ਵੀ ਦੁਬਾਰਾ ਤੋਂ ਯਾਦ ਪੱਤਰ ਨਹੀਂ ਭੇਜਿਆ ਜਾਵੇਗਾ। ਤੇ ਨਾਲ ਹੀ ਲਿਖਿਆ ਗਿਆ, ਅਣਗਹਿਲੀ ਦੀ ਸੂਰਤ ਵਿੱਚ ਸਕੂਲ ਮੁਖੀ ਜ਼ਿੰਮੇਵਾਰ ਹੋਵੇਗਾ, ਯਾਨੀ ਕਿ ਪ੍ਰਿੰਸੀਪਲ। ਉਸ ਦੇ ਨਾਲ ਹੀ ਇਹ ਵੀ ਦੇਖਣ ਵਿੱਚ ਆਇਆ ਕਿ ਬਾਰ-ਬਾਰ ਸੁਨੇਹਾ ਦੇਣ ਉਪਰੰਤ ਵੀ ਕਈ ਸਕੂਲ ਦੀ ਸਮਿਟਰੀ ਰੋਡ ਸਕੂਲ ਤੋਂ ਅਜੇ ਵੀ bp ਮਸ਼ੀਨ ਪ੍ਰਾਪਤ ਨਹੀਂ ਕੀਤੀ ਗਈ, ਤਾਂ 16 ਤਰੀਕ ਤੱਕ bp ਮਸ਼ੀਨ ਵੀ ਪ੍ਰਾਪਤ ਕਰ ਲਿੱਤੀ ਜਾਵੇ। ਤਾਂ ਇਹ ਪਹਿਲੀ ਵਾਰ ਅਸੀਂ ਇਸ ਤਰ੍ਹਾਂ ਦਾ ਫਰਮਾਨ ਦੇਖ ਰਹੇ ਹਾਂ ਕਿ ਭਗਵੰਤ ਸਰਕਾਰ ਵੱਲੋਂ ਸਕੂਲ ਦੇ ਅਧਿਆਪਕਾਂ ਦੀ ਡਿਊਟੀ ਇਹ ਲਗਾਈ ਗਈ ਹੈ ਕਿ ਜਿਹੜੇ ਵੀ ਬੱਚਿਆਂ ਦੇ ਮਾਪੇ ਇਸ ਸਕੂਲ ਦੇ ਵਿੱਚ PTM ਦਿਨ ਆਉਣਗੇ, ਤਾਂ ਉਹਨਾਂ ਦੀ ਹੁਣ bp ਚੈੱਕ ਜਾਂ ਫਿਰ ਸਵਾਸਥ ਦੇ ਰਿਗਾਰਡਿੰਗ ਉਹਨਾਂ ਦੀ ਜਿਹੜੀ ਜਾਣਕਾਰੀ ਉਹ ਦੇਣਗੇ। ਬਲਕਿ ਇਹ ਗੱਲਾਂ ਛੱਡ ਕੇ ਕਿ ਤੁਹਾਡਾ ਬੱਚਾ ਕਿਵੇਂ ਪੜ੍ਹ ਰਿਹਾ ਹੈ, ਕਿਵੇਂ ਨਹੀਂ ਪੜ੍ਹ ਰਿਹਾ, ਬੱਚੇ ਨੂੰ ਪੜ੍ਹਾਉਣ ਦੇ ਲਈ ਹੋਰ ਕੀ ਕੁਝ ਯਤਨ ਕਰਨੇ ਚਾਹੀਦੇ ਨੇ, ਜਾਂ ਫਿਰ ਬੱਚੇ ਨੂੰ ਟਿਊਸ਼ਨ ਸੈਂਟਰ ਭੇਜਣਾ ਚਾਹੀਦਾ, ਜਾਂ ਫਿਰ ਬੱਚੇ ਦੀ ਲਿਖਾਈ ਦੇ ਉੱਤੇ ਕੀ ਕੋਈ, ਕਈ ਸਵਾਲ ਨੇ ਬੱਚਿਆਂ ਦੀ ਵੀ ਪੜ੍ਹਾਈ ਨੂੰ ਲੈ ਕੇ, ਪਰ ਉਹਨਾਂ ਗੱਲਾਂ ਵੱਲ ਧਿਆਨ ਛੱਡ ਕੇ ਭਗਵੰਤ ਸਰਕਾਰ ਇਹ ਕਹਿ ਰਹੀ ਹੈ ਕਿ ਸਰਕਾਰੀ ਸਕੂਲ ਦੇ ਅਧਿਆਪਕ ਬੱਚਿਆਂ ਦੇ ਹੁਣ PTM ਵੇਲੇ ਜਿਹੜੇ ਨੇ bp ਚੈੱਕ ਕਰਿਆ ਕਰਨਗੇ। ਤੇ ਜਦੋਂ ਅਸੀਂ ਇਸ ludhiana ਦੇ ਜ਼ਿਲ੍ਹਾ ਅਫਸਰ ਦੇ ਜਿਹੜੇ DO ਨੇ, ਜਿਹੜੇ ਕਿ ਐਜੂਕੇਸ਼ਨ ਅਫਸਰ ਹੁੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਸਾਡਾ ਨਹੀਂ ਚੱਕਿਆ, ਜਿਸ ਕਾਰਨ ਹੁਣ ਇਹ ਨਹੀਂ ਪਤਾ ਲੱਗ ਪਾ ਰਿਹਾ ਕਿ ਇਹ ਜਿਹੜੇ ਕਹਿ ਲਓ ਕਿ ਆਰਡਰ ਨੇ, ਇਹ ਜਿਹੜੇ ਆਰਡਰ ਇਹ ਸ਼ਾਇਦ ਯੂ ਟਰਨ ਤਾਂ ਨਹੀਂ ਹੋ ਜੂਗੇ, ਜਾਂ ਫਿਰ ਜਿਹੜੇ ਆਰਡਰ ਨੇ ਇਹ ਕਿਸ ਮਹਿਕਮੇ ਵੱਲੋਂ ਜਾਂ ਫਿਰ ਕਿਸ ਜਾਂ ਸਿਰਫ ਇੱਕ ਇਹ ਲੁਧਿਆਣੇ ਜ਼ਿਲ੍ਹੇ ਦੇ ਨੇ ਜਾਂ ਫਿਰ ਪੂਰੇ ਪੰਜਾਬ ਦੇ ਵਿੱਚ ਲਾਗੂ ਹੋਏ ਨੇ, ਇਹ ਪਤਾ ਕਰਨ ਲਈ ਅਸੀਂ ਜਦੋਂ ਡੀਓ ਨੂੰ ਫੋਨ ਕੀਤਾ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ludhiana ਦੇ ਨੂੰ, ਤਾਂ ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ। ਜਿਸ ਕਰਕੇ ਹੁਣ ਅਸੀਂ ਇਹੀ ਗੱਲ ਦੱਸ ਸਕਦੇ ਹਾਂ ਕਿ ਜਿਹੜਾ ਵੀ ਇਹ ਸੋਸ਼ਲ ਮੀਡੀਆ ਤੇ ਪੱਤਰ ਵਾਇਰਲ ਹੋ ਰਿਹਾ ਹੈ, ਇਹ ਜਿਹੜਾ ਤੁਸੀਂ ਮੇਰੇ ਹੱਥ 'ਚ ਫੜਿਆ ਹੋਇਆ ਦੇਖ ਰਹੇ ਹੋ, ਇਹ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ ਤੇ 17 ਤਰੀਕ ਦਾ ਜਿਹੜਾ PTM ਹੈ ਉਹਦੇ ਵਿੱਚ ਬੱਚਿਆਂ ਦੇ ਹੁਣ ਮਾਪਿਆਂ ਦਾ bp check ਕੀਤਾ ਜਾਵੇਗਾ। ਪਹਿਲਾਂ ਤਾਂ ਅਸੀਂ ਇਸ ਤਰ੍ਹਾਂ ਦੀ ਗੱਲ ਕਦੀ ਨਹੀਂ ਸੁਣੀ ਸੀ। ਹੁਣ ਖੈਰ ਭਗਵੰਤ ਸਰਕਾਰ ਦੇ ਵੇਲੇ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਫੈਸਲੇ ਆਏ ਨੇ ਤੇ ਕਈ ਫੈਸਲੇ ਯੂ ਟਰਨ ਵੀ ਹੋ ਗਏ ਨੇ। ਹੁਣ ਇਹ ਤਾਂ ਦੇਖਣਾ ਹੋਵੇਗਾ ਕਿ ਜਿਵੇਂ ਅੱਜ ਦੀ ਤਰੀਕ ਤੋਂ 15 ਹੈ ਤੇ ਉਸ ਤੋਂ ਬਾਅਦ ਹੁਣ 17 ਤਰੀਕ ਨੂੰ bp check ਹੁੰਦਾ ਹੈ ਜਾਂ ਫਿਰ ਨਹੀਂ। ਖੈਰ, ਤੁਹਾਡਾ ਕੀ ਸੋਚਣਾ ਹੈ ਇਸ ਫੈਸਲੇ ਦੇ ਉੱਤੇ ਕਿ ਇਹ ਚੰਗਾ ਫੈਸਲਾ ਹੈ ਜਾਂ ਫਿਰ ਮਾੜਾ ਫੈਸਲਾ ਹੈ ਕਿ ਸਕੂਲ ਦੇ ਅਧਿਆਪਕ ਸਿਰਫ ਬੱਚਿਆਂ ਵੱਲ ਧਿਆਨ ਦੇਣ ਜਾਂ ਫਿਰ ਬੱਚਿਆਂ ਦੇ ਮਾਪਿਆਂ ਦੇ bp ਵੀ ਚੈੱਕ ਕਰਨ? ਕਮੈਂਟ ਕਰਕੇ ਜ਼ਰੂਰ ਦੱਸੋ।